ਸਤਿ ਸ਼੍ਰੀ ਅਕਾਲ ਸਾਰੇ ਪੰਜਾਬ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਜ੍ਹਾ ਆਪਾਂ ਚਾਰ ਫਰਵਰੀ ਅੱਜ ਦਿਨ ਦੇ ਮੌਸਮ ਦੀ ਗੱਲ ਕਰਾਂਗੇ, ਮੌਸਮ ਕਿਸ ਤਰ੍ਹਾਂ ਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣਾ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਜ਼ਰੂਰ ਕਰੋ। ਚਲੋ ਅੱਗੇ ਅੱਧੇ ਵੀਡੀਓ ਵੱਲ। ਹੁਣ ਤੁਸੀਂ ਚਾਰ ਫਰਵਰੀ ਪੰਜਾਬ ਦੇ ਸਾਢੇ ਸੱਤ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਤਸਵੀਰਾਂ ਦੇਖ ਸਕਦੇ ਹੋ। ਆਪਣੇ ਪੰਜਾਬ ਦੇ ਜੋ ਹੋ ਗਏ ਮਾਝੇ ਦੇ ਦੁਆਬੇ ਦੇ ਇਲਾਕੇ, ਇਹਨਾਂ ਵਿੱਚ ਵੀ ਇੱਕ ਸਿਸਟਮ ਨੇ ਐਂਟਰ ਕੀਤਾ ਹੋਇਆ ਹੈ। ਜੋ ਆਪਣੇ ਥੱਲੇ ਮਾਲਵੇ ਦੇ ਭਾਗ ਹੋ ਗਏ, ਇਹਨਾਂ ਇਲਾਕਿਆਂ ਵਿੱਚ ਇੱਕ ਸਿਸਟਮ ਬਣਿਆ ਹੋਇਆ ਹੈ, ਜਿਸ ਨਾਲ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ। ਬਾਕੀ ਹੁਣ ਆਪਾਂ ਗੱਲ ਕਰੀਏ ਆਉਣ ਵਾਲੇ ਘੰਟੇ 'ਚ ਮੌਸਮ ਕਿਸ ਤਰ੍ਹਾਂ ਰਹਿ ਸਕਦਾ। ਬਾਕੀ ਗੱਲ ਕਰੀਏ ਆਉਣ ਵਾਲੇ ਘੰਟੇ 'ਚ ਵੀ ਆਪਾਂ ਨੂੰ ਅੱਜ ਮੀਂਹ ਦੀ ਕਾਰਵਾਈਆਂ ਦੇਖਣ ਨੂੰ ਇੱਦਾਂ ਜਾਰੀ ਰਹਿਣਗੀਆਂ ਸ਼ਾਮਾਂ ਤਾਈਂ। ਤੁਸੀਂ ਦੇਖ ਸਕਦੇ ਹੋ ਹੁਣ ਇੱਕ ਡੇਢ ਵਜੇ ਦੀਆਂ ਹਨ, ਡੇਢ ਵਜੇ ਇੱਕ ਹੋਰ ਸਿਸਟਮ ਐਂਟਰ ਕਰੂਗਾ, ਜਿਸ ਨਾਲ ਆਪਣੇ ਮਾਝੇ ਦੇ ਥੋੜ੍ਹੇ ਜਿਹੇ ਘੱਟ ਭਾਗ ਪ੍ਰਭਾਵਿਤ ਹੋਣਗੇ। ਦੁਆਬੇ ਦੇ ਤਾਂ ਪੂਰਬੀ ਮਾਲਵੇ ਤੇ ਪੱਛਮੀ ਮਾਲਵੇ ਵਿੱਚ ਕਾਫੀ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਇਹ ਸਿਸਟਮ ਥੋੜ੍ਹੇ ਜਿਹੇ ਮਾਝੇ ਤੇ ਦੁਆਬੇ ਦੇ ਇਲਾਕੇ ਥੋੜ੍ਹੇ ਜਿਹੇ ਦਰਮਿਆਨੇ ਮੀਂਹ ਤਾਂ ਹੀ ਰਹਿਣਗੇ। ਜੋ ਆਪਣੇ ਪੱਛਮੀ ਮਾਲਵਾ ਤੇ ਪੂਰਬੀ ਮਾਲਵਾ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਕਾਫੀ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ, ਤਾਂ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਕਰੀਏ ਗੱਲ ਕਰੀਏ ਹੁਣ ਆਉਣ ਵਾਲੇ ਦੋ ਤਿੰਨ ਘੰਟੇ 'ਚ ਕਿਹਨਾਂ ਇਲਾਕਿਆਂ 'ਚ ਜ਼ਿਆਦਾ ਮੀਂਹ ਦੇ ਆਸਾਰ ਹਨ। ਬਾਕੀ ਤੁਸੀਂ ਦੇਖ ਸਕਦੇ ਹੋ ਹੁਣ ਆਪਣਾ ਇੱਕ ਸਿਸਟਮ ਐਂਟਰ ਹੋਇਆ ਹੋਇਆ, ਜਿਸ ਨਾਲ ਆਪਣੇ ਆਹ ਭਾਗ ਹੋ ਗਿਆ, ਆਉਣ ਵਾਲੇ ਘੰਟੇ 'ਚ ਇਹ ਪ੍ਰਭਾਵਿਤ ਹੋਣਗੇ ਆਪਣੇ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਵੀ ਆਉਣ ਵਾਲੇ ਘੰਟਿਆਂ 'ਚ ਹੋ ਸਕਦੇ ਆ। ਸਿਸਟਮ ਇੱਦਾਂ ਹੀ ਅੱਗੇ ਨੂੰ ਵੱਧਦਾ ਰਿਹਾ ਅਤੇ ਇੱਕ ਸਿਸਟਮ ਇੱਥੇ ਵੀ ਐਂਟਰ ਹੋਇਆ ਹੋਇਆ ਹੈ। ਆਪਣੇ ਲੁਧਿਆਣਾ, ਬਠਿੰਡਾ, ਮਾਨਸਾ, ਸੰਗ ਸੰਗਰੂਰ, ਬਰਨਾਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਇਹਨਾਂ ਭਾਗਾਂ ਦੇ ਵੀ ਕਾਫੀ ਇਲਾਕਿਆਂ 'ਚ ਮੀਂਹ ਪੈਣ ਦੇਖਣ ਨੂੰ ਮਿਲ ਰਿਹਾ, ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਆਪਾਂ ਗੱਲ ਕਰੀਏ ਡੇਢ ਕੁ ਵਜੇ ਇੱਕ ਸਿਸਟਮ ਨਵਾਂ ਐਂਟਰ ਹੋਊਗਾ ਅਤੇ ਉਸ ਨਾਲ ਆਪਾਂ ਨੂੰ ਤਾਂ ਦੱਸਿਆ ਜਿੱਦਾਂ ਕਾਫੀ ਇਲਾਕਿਆਂ 'ਚ ਭਾਰੀ ਮੀਂਹ ਦੇਖਣ ਨੂੰ ਮਿਲੇਗਾ, ਤਾਂ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਉਹਦੀ ਆਪਾਂ ਤੁਹਾਨੂੰ ਰਿਪੋਰਟ ਦੱਸ ਦੇਵਾਂਗੇ ਬਾਰਾਂ ਇੱਕ ਵਜੇ ਵੀਡੀਓ ਬਣਾ ਕੇ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਆਪਾਂ ਨੂੰ ਦੁਆਬੇ ਦੇ ਮਾਝੇ ਦੇ ਇਲਾਕਿਆਂ ਵਿੱਚ ਆਉਣ ਵਾਲੇ ਦੋ ਤਿੰਨ ਘੰਟਿਆਂ 'ਚ ਇੱਦਾਂ ਹੀ ਮੀਂਹ ਦੀ ਕਾਰਵਾਈਆਂ ਜਾਰੀ ਰਹਿਣਗੀਆਂ। ਹਲਕੇ ਦੌਰਾਨ ਮੀਂਹ ਥੋੜ੍ਹੇ ਬਹੁਤੇ ਇਲਾਕੇ 'ਚ ਮਾਝੇ ਦੁਆਬੇ ਦੇ ਵੀ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਆਪਾਂ ਇਨਕਾਰ ਨਹੀਂ ਕਰ ਸਕਦੇ। ਬਾਕੀ ਪੱਛਮੀ ਮਾਲਵਾ ਅਤੇ ਪੂਰਬੀ ਮਾਲਵੇ ਵਿੱਚ ਭਾਰੀ ਮੀਂਹ ਦੇ ਇਨਕਾਰ ਬਿਲਕੁਲ ਵੀ ਨਹੀਂ ਹਨ, ਭਾਰੀ ਮੀਂਹ ਕਾਫੀ ਇਲਾਕੇ 'ਚ ਦੇਖਣ ਨੂੰ ਮਿਲ ਸਕਦਾ। ਬਾਕੀ ਅੱਜ ਦੀ ਨਹੀਂ ਵੀਡੀਓ ਚੰਗੀ ਲੱਗਦਾ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।